ਜਿੰਨੀ ਦੇਰ ਤੱਕ ਅਸੀਂ ਅਕਾਲ ਤਖ਼ਤ ਸਾਹਿਬ ਨੂੰ SGPC ਦੇ ਚੁਗਲ ਚੋਂ ਨਹੀਂ ਕੱਢਦੇ, ਉਨੀ ਦੇਰ ਤੱਕ ਤੁਸੀਂ ਨਾ ਸੋਚੋ ਕਿ ਕੋਈ ਸਹੀ ਫੈਸਲੇ ਹੋਣਗੇ।
ਹੂੰ
SGPC ਕਿਵੇਂ ਜਿੱਤੀ ਜਾਂਦੀ ਹੈ? ਮੇਰੇ ਜੈਤੋ ਦੀ ਮੈਂ ਤੁਹਾਨੂੰ ਘਟਨਾ ਸੁਣਾਉਂਦੀ ਆ। SGPC ਬੂਥਾਂ ਤੇ ਕਬਜ਼ੇ ਕਰਕੇ, ਸ਼ਰਾਬਾਂ ਵੰਡ ਕੇ।
ਧਾਰਮਿਕ ਚੋਣਾਂ ਵੀ ਇਦਾਂ ਹੁੰਦੀਆਂ?
ਹੁੰਦੀਆਂ।
ਹੂੰ
ਹੁੰਦੀਆਂ, ਤੁਸੀਂ ਹੁਣ ਵੇਖ ਲਿਓ। ਅਵਲ ਤਾਂ ਅੱਛਾ, ਤੁਹਾਨੂੰ ਇੱਕ ਗੱਲ ਮੈਂ ਹੋਰ ਕੱਟਦੀ ਆ ਤੁਹਾਡੀ। ਭਾਜਪਾ ਉਨੀ ਦੇਰ ਤੱਕ SGPC ਦੀ ਇਲੈਕਸ਼ਨ ਨਹੀਂ ਕਰਾਉਂਦੀ ਜਿੰਨੀ ਦੇਰ ਤੱਕ ਉਹਨੂੰ ਪਤਾ ਨਾ ਹੋਵੇ ਵੀ ਬਾਦਲ ਕੇ ਜਿੱਤਣ ਦੇ ਸਮਰੱਥ ਹੈ। ਇਹੀ ਅਰਬਾਂ ਰੁਪਇਆਂ ਦਾ ਬਜਟ ਕਿਤੇ ਸਾਡੇ ਵਰਗੇ ਸਹੀ ਹੱਥਾਂ 'ਚ ਆ ਜੇ ਤਾਂ ਅਸੀਂ ਆਰਐਸਐਸ ਨੂੰ ਖੜਨ ਦੇਵਾਂਗੇ ਪੰਜਾਬ 'ਚ?
ਪਰ ਬਾਦਲ ਨੂੰ ਤਾਂ ਕਹਿੰਦੇ ਬੀਜੇਪੀ ਖੋਰਾ ਲਾ ਰਹੀ ਹੈ ਕਿ ਬਾਦਲ ਪਰਿਵਾਰ ਉੱਠ ਨਾ ਸਕੇ, ਬੀਜੇਪੀ ਖੋਰਾ ਲਾ ਰਹੀ ਹੈ ਇਸ ਚੀਜ਼ ਦਾ।
ਬਾਦਲ ਦੀਆਂ ਗੱਲਾਂ ਤੁਸੀਂ ਬਾਦਲ ਤੋਂ ਪੁੱਛ ਲਿਓ, ਇਹ ਘਟੀਆ ਗੱਲਾਂ ਹੈ। ਇਹ ਤਾਂ ਖੁਦ ਬੀਜੇਪੀ ਦੇ ਪੈਰਾਂ 'ਚ ਲਿਫਣ ਨੂੰ ਤਿਆਰ ਬੈਠਾ ਹੈ ਤੇ ਰਲੇ ਵੇ ਅੰਦਰੋਂ। ਇਹ ਗੱਲਾਂ ਤੁਸੀਂ ਬਾਦਲ ਨੂੰ ਹੀ ਪੁੱਛਿਓ ਵੀ ਰੋਜ਼ ਤਾਂ ਤੁਸੀਂ ਉਹਨਾਂ ਨਾਲ ਰਲ ਜਾਂਦੇ ਹੋ ਤੇ ਫਿਰ ਸਾਨੂੰ ਤੁਸੀਂ ਬੁੱਧੂ ਬਣਾਉਂਦੇ ਹੋ। ਜਦੋਂ ਤੁਸੀਂ ਉਹਨਾਂ ਨਾਲ ਰਾਜ ਭਾਗ ਵਿੱਚ ਸ਼ਾਮਲ ਸੀ, ਉਦੋਂ ਨਾ ਤੁਸੀਂ ਬੰਦੀ ਸਿੰਘ ਸਾਡੇ ਛੁਡਾਏ ਤੇ ਕਿਸਾਨਾਂ ਬਾਰੇ ਮੈਂ ਤੁਸੀਂ ਕਿਸਾਨੀ ਮੋਰਚੇ 'ਚ ਕਹਿੰਦਾ ਹਰਸਿਮਰਤ ਨੇ ਅਸਤੀਫਾ ਦਿੱਤਾ। ਕਿਸਾਨਾਂ ਬਾਰੇ ਪਤਾ ਕੀ ਕਹਿੰਦਾ ਸੀ ਇਹੀ ਸੁਖਬੀਰ ਬਾਦਲ? ਕਿ ਵਿਹਲੇ ਆ, ਘਰਾਂ 'ਚੋਂ ਧਰਨਾ ਲਾਉਣ ਤੁਰ ਪੈਂਦੇ ਆ।
ਹੂੰ
ਇਹ ਵਿਹਲੇ ਆ ਤੇ ਧਰਨਾ ਲਾਉਣ ਤੁਰ ਪੈਂਦੇ ਆ।